ਨਗਰ ਕੌਂਸਲ ਨਾਭਾ ਦੀ ਪ੍ਰਧਾਨਗੀ ਨੂੰ ਲੈ ਕੇ ਕੁੱਲ 23 ਕੌਂਸਲਰਾਂ ਵਿੱਚੋਂ 17 ਕੌਂਸਲਰਾਂ ਨੇ ਆਮ ਆਦਮੀ ਪਾਰਟੀ ਨਾਲ ਸੰਬੰਧੀ ਪ੍ਰਧਾਨ ਸੁਜਾਤਾ ਚਾਵਲਾ ਦੇ ਖਿਲਾਫ ਬੇਭਰੋਸਗੀ ਦਾ ਮਤਾ ਪਾਇਆ ਸੀ, ਜਿਸ ਨੂੰ ਲੈ ਕੇ 16 ਸਤੰਬਰ ਦਿਨ ਮੰਗਲਵਾਰ ਨੂੰ ਪ੍ਰਧਾਨ ਸੁਜਾਤਾ ਚਾਵਲਾ ਨੇ ਬਹੁਮਤ ਸਾਬਤ ਕਰਨਾ ਸੀ, ਪਰ ਉਸ ਤੋਂ ਪਹਿਲਾਂ ਹੀ ਵਿਰੋਧ ਕਰ ਰਹੇ ਕੌਂਸਲਰਾਂ ਨਾਲ ਮੀਟਿੰਗ ਕਰ ਆਮ ਆਦਮੀ ਪਾਰਟੀ ਦੇ ਵਿਧਾਇਕ ਦੇਵ ਮਾਨ ਨੇ ਐਲਾਨ ਕਰ ਦਿੱਤਾ ਕਿ ਸੁਜਾਤਾ ਚਾਵਲਾ ਨੇ ਉਹਨਾਂ ਨੂੰ ਅਸਤੀਫਾ ਦੇ ਦਿੱਤਾ, ਜਿਸ ਨੂੰ ਵਿਭਾਗ ਕੋਲ ਭੇਜ ਕੇ ਜਲਦ ਹੀ ਅਸਤੀਫੇ ਨੂੰ ਮੌਜੂਦ ਕਰ ਦਿੱਤਾ ਜਾਵੇਗਾ। ਵਿਧਾਇਕ ਵੱਲੋਂ ਇਹ ਐਲਾਨ ਕਰਨਾ ਵਿਰੋਧ ਕਰ ਰਹੇ ਕੌਂਸਲਰਾਂ ਦੀ ਜਿੱਤ ਦੇ ਰੂਪ ਵਿੱਚ ਵੇਖਿਆ ਜਾ ਰਿਹਾ ਹੈ। ਜ਼ਿਕਰਯੋਗ ਹੈ ਕਿ ਨਗਰ ਕੌਂਸਲ ਨਾਭਾ ਦੀ ਪ੍ਰਧਾਨ ਸੁਜਾਤਾ ਚਾਵਲਾ ਦੇ ਪਤੀ ਅਤੇ ਆਪ ਆਗੂ ਪੰਕਜ ਪੱਪੂ ਉੱਪਰ ਕਿਸਾਨਾਂ ਵੱਲੋਂ ਸ਼ੰਭੂ ਬਾਰਡਰ ਤੋਂ ਟਰਾਲੀਆਂ ਚੋਰੀ ਕਰਨ ਦੇ ਗੰਭੀਰ ਦੋਸ਼ ਸਨ ਅਤੇ ਉਹਨਾਂ ਦੀ ਵਰਕਸ਼ਾਪ ਤੋਂ ਹੀ ਇਹਨਾਂ ਟਰਾਲੀਆਂ ਦੇ ਟਾਇਰ ਅਤੇ ਸਮਾਨ ਪੁਲਿਸ ਦੀ ਹਾਜ਼ਰੀ ਵਿੱਚ ਬਰਾਮਦ ਵੀ ਕੀਤਾ ਗਿਆ, ਜਿਸ ਸੰਬੰਧੀ ਥਾਣਾ ਕੋਤਵਾਲੀ ਪੁਲਿਸ ਨੇ ਆਪ ਆਗੂ ਪੰਕਜ ਪੱਪੂ ਖਿਲਾਫ ਮਾਮਲਾ ਦਰਜ ਕੀਤਾ ਗਿਆ। ਅਤੇ ਹੋਰ ਉਹਨਾਂ ਨੇ ਕੀ ਕਿਹਾ, ਤੁਸੀਂ ਵੀ ਸੁਣੋ।
ਪਿਛਲੇ 26 ਤਾਰੀਖ ਨੂੰ ਨਗਰ ਕੌਂਸਲ ਨਾਭਾ ਦੇ ਵਿੱਚ ਇੱਕ ਬੇਭਰੋਸਗੀ ਦਾ ਮਤਾ ਜਿਹੜੇ ਮੌਜੂਦਾ ਸਾਡੇ ਪ੍ਰਧਾਨ ਨੇ ਸੁਜਾਤਾ ਚਾਵਲਾ ਜੀ, ਉਹਨਾਂ ਦੇ ਖਿਲਾਫ ਇੱਕ ਮਤਾ ਪਿਆ ਸੀਗਾ ਤੇ ਕਾਫੀ ਦੇਰ ਤੋਂ ਕਸ਼ਮਕਸ਼ ਸੀਗੀ ਔਰ ਕਿਉਂਕਿ ਸਾਰੇ ਆਪਣੇ ਭਰਾ ਨੇ ਅਲੱਗ-ਅਲੱਗ ਪਾਰਟੀਆਂ ਤੋਂ, ਮੈਂ ਸਭ ਦਾ ਸਤਿਕਾਰ ਕਰਦਾ ਔਰ ਇਹਨਾਂ ਨਾਲ ਗੱਲਬਾਤ ਮੈਂ ਕੀਤੀ ਕਿ ਪ੍ਰੋਬਲਮ ਕੀ ਹੈ ਜੀ, ਤੇ ਇਹਨਾਂ ਨੇ ਕਿਹਾ ਕਿ ਜੀ ਜਿਹੜੇ ਮੌਜੂਦਾ ਪ੍ਰਧਾਨ ਨੇ ਨਗਰ ਕੌਂਸਲ ਨਾਭਾ ਦੇ ਵੀ ਅਸੀਂ ਉਹਨਾਂ ਦਾ ਅਸਤੀਫਾ ਚਾਹੁੰਦੇ ਹਾਂ। ਤੇ ਮੈਂ ਇਹਨਾਂ ਨੂੰ ਕਿਹਾ ਕਿ ਕੋਈ ਗੱਲ ਨਹੀਂ, ਅਸਤੀਫਾ ਤਾਂ ਜਿਵੇਂ ਤੁਸੀਂ ਸਾਰੇ ਜਾਣਦੇ ਹੋ ਕਿ ਕੋਈ ਪ੍ਰੋਬਲਮ ਆਈ, ਜਿਵੇਂ ਕਿਸਾਨ ਭਰਾਵਾਂ ਦੀਆਂ ਟਰਾਲੀਆਂ ਦੀ ਗੱਲ ਆਈ, ਉਹ ਇੱਕ ਕਾਨੂੰਨ ਦਾ ਕੰਮ ਹੈ ਜੀ। FIR ਹੋ ਗਈ, ਉਹਨਾਂ ਦੀ ਜ਼ਮਾਨਤ ਹੋ ਗਈ, ਕਾਨੂੰਨ ਨੇ ਆਪਣਾ ਕੰਮ ਕਰਨਾ, ਜੇ ਉਹ ਦੋਸ਼ੀ ਨੇ ਸਜ਼ਾ ਹੋਊਗੀ, ਜੇ ਨਹੀਂ ਦੋਸ਼ੀ ਤਾਂ ਉਹਨਾਂ ਨੂੰ ਬਰੀ ਕਰ ਦੇਣਾ। ਇਹ ਕਾਨੂੰਨ ਦਾ ਕੰਮ ਹੈ ਜਿਹਦੇ ਵਿੱਚ ਕੋਈ ਕਿਸੇ ਦਾ ਕੋਈ ਲੈਣ ਦੇਣ ਨਹੀਂ। ਉਹ ਬੇਭਰੋਸਗੀ ਦਾ ਮਤਾ ਜਿਹੜਾ ਸੀ, ਮੈਂ ਸਭ ਨੂੰ ਬੇਨਤੀ ਕੀਤੀ ਕਿ ਪਹਿਲੀ ਗੱਲ ਤਾਂ ਇਹ ਹੈ ਕਿ ਬੇਭਰੋਸਗੀ ਦਾ ਮਤਾ ਪਾਉਣ ਦੀ ਜ਼ਰੂਰਤ ਹੀ ਨਹੀਂ, ਤੁਸੀਂ ਦੱਸੋ ਵੀ ਕਰਨਾ ਕੀ ਹੈ।
ਜੀ।
ਕਹਿੰਦੇ ਜੀ ਅਸਤੀਫਾ। ਮੈਂ ਕਿਹਾ ਜੀ ਅਸਤੀਫਾ ਆਲਰੇਡੀ ਮੇਰੀ ਗੱਲ ਹੋ ਗਈ ਹੈ। ਕਹਿੰਦੀ ਅਸਤੀਫੇ ਦੀ ਕੋਈ ਗੱਲ ਨਹੀਂ ਜੀ, ਅਸਤੀਫਾ ਅਸੀਂ ਦੇ ਦਿੰਦੇ ਹਾਂ। ਠੀਕ ਹੈ ਜੀ, ਐ ਸਮਝ ਲਓ ਕਿ ਉਹਨਾਂ ਦਾ ਅਸਤੀਫਾ ਆ ਗਿਆ ਤੇ ਉਹ ਅਸਤੀਫਾ ਅਸੀਂ ਉੱਪਰ ਭੇਜ ਦੇਣਾ ਜੀ ਸਰਕਾਰ ਕੋਲੇ।
ਅਸਤੀਫਾ ਮਾਨ ਸਾਹਿਬ ਤੁਹਾਡੇ ਕੋਲ ਆ ਗਿਆ ਲਿਖਤੀ ਰੂਪ 'ਚ
ਆ ਬਿਲਕੁਲ ਆ ਹੀ ਗਿਆ ਜੀ, ਠੀਕ ਹੈ ਨਾ, ਸਾਰੀ ਗੱਲਬਾਤ ਹੋ ਗਈ।
ਸੁਜਾਤਾ ਚਾਵਲਾ ਜੀ ਦਾ?
ਹਾਂਜੀ, ਪਰ ਪਹਿਲੀ ਗੱਲ ਇਹ ਸੀਗੀ ਕਿ ਜਿਹੜਾ ਬੇਭਰੋਸਗੀ ਦਾ ਮਤਾ ਪਾਇਆ ਕਿ ਤੁਸੀਂ ਇਹ ਕੈਂਸਲ ਕਰ ਦਿਓ ਕਿ ਬੇਭਰੋਸਗੀ ਦੇ ਮਤੇ ਦੀ ਸਾਨੂੰ ਜ਼ਰੂਰਤ ਹੀ ਨਾ ਪਵੇ।
ਅੱਛਾ ਜੀ।
ਤੇ ਅੱਜ ਮੇਰੇ ਕੋਲੇ ਲੈਟਰ ਆ, ਸਾਰੇ ਮੇਰੇ ਭਰਾ ਬੈਠੇ ਨੇ, ਸਾਰਿਆਂ ਨੇ ਲਿਖਤੀ ਰੂਪ ਦੇ ਵਿੱਚ ਸਾਈਨ ਕਰਦੇ ਆ ਕਿ ਜਿਹੜਾ ਕੱਲ੍ਹ ਜਿਹੜਾ ਬੇਭਰੋਸਗੀ ਦਾ ਮਤਾ ਆਉਣਾ ਸੀ ਉਹਦੇ ਵਿੱਚ ਅਸੀਂ ਕਿਤੇ ਕੋਈ ਨਹੀਂ ਜਾਊਗਾ, ਅਸੀਂ ਤੁਹਾਡੇ ਨਾਲ ਸਹਿਮਤ ਹਾਂ ਔਰ ਤੁਸੀਂ ਸਾਡੀ ਗੱਲ ਮੰਨ ਲਈ ਹੈ ਜੀ, ਅਸੀਂ ਤੁਹਾਡੇ ਨਾਲ ਸਹਿਮਤ ਹਾਂ। ਦਾ ਮਤਾ ਸੀਗਾ ਉਹ ਰੱਦ ਕਰ ਦਿੱਤਾ ਗਿਆ ਔਰ ਪੰਕਜ ਪੱਪੂ ਹੋਰਾਂ ਦਾ ਜਿਹੜਾ ਮੇਨ ਇਸ਼ੂ ਸੀਗਾ, ਕਿਉਂਕਿ ਉਹਨਾਂ ਦੀ ਇਨਕੁਆਇਰੀ ਚੱਲ ਰਹੀ ਹੈ, ਪਰਚਾ ਹੋ ਗਿਆ, ਤਾਂ ਉਹਦੇ ਬਿਹਾਫ ਤੇ ਉਹਨਾਂ ਦਾ ਜਿਹੜਾ ਅਸਤੀਫਾ ਉਹ ਲੈ ਲਿਆ ਗਿਆ ਹੈ ਤੇ ਉਹ ਅਸਤੀਫਾ ਜਿਹੜਾ ਉੱਪਰ ਭੇਜਾਂਗੇ ਉਹ 1, 2, 4 ਦਿਨਾਂ ਦੇ ਵਿੱਚ ਮਨਜ਼ੂਰ ਹੋ ਕੇ ਜਦੋਂ ਆ ਜਾਊਗਾ। ਤੇ ਇਹ ਸਾਰੇ ਵੀਰਾਂ ਨੇ ਇਹ ਵੀ ਗੱਲ ਕਹੀ ਹੈ ਜੀ, ਔਨ the record ਤੁਹਾਡੇ ਨਾਲ ਵੀ ਸ਼ੇਅਰ ਕਰਨਗੇ ਕਿ ਤੁਸੀਂ ਜਿਹਨੂੰ ਥਾਪੜਾ ਦਿਓਗੇ ਜੀ ਉਹ ਪ੍ਰਧਾਨ ਜਿਹੜਾ ਹੋਊਗਾ।
ਅਸਤੀਫਾ ਤੁਹਾਡੇ
ਜਿਵੇਂ ਮੰਨ ਲਓ ਮੈਂ ਕਹਿ ਦੇਵਾਂ ਵੀ ਕਿ ਸੀਨੀਅਰ ਮੀਤ ਪ੍ਰਧਾਨ ਜਿਹੜੇ ਅਮਰਜੀਤ ਕੌਰ ਸਾਹਨੀ ਜੀ ਨੇ ਕਿ ਇਹਨਾਂ ਨੂੰ ਤੁਸੀਂ ਲਾਓ, ਕਹਿੰਦੇ ਸਾਨੂੰ ਕੋਈ ਪ੍ਰੋਬਲਮ ਨਹੀਂ ਜੀ।
ਤੁਸੀਂ ਕਹਿੰਦੇ ਸੀ ਵੀ ਕਿਸਾਨਾਂ ਦੇ ਨਾਲ ਆ, ਕੀ ਲੱਗਦਾ ਵੀ ਇਹ ਜਿਹੜੀ ਟਰਾਲੀ ਚੋਰੀ ਨੂੰ ਲੈ ਕੇ ਹੈ, ਉਸ ਦੀ ਵੀ ਨਿਰਪੱਖ ਜਾਂਚ ਤਾਂ ਹੋਣੀ ਚਾਹੀਦੀ ਹੈ?
ਦੇਖੋ, ਇਹ ਕਾਨੂੰਨ ਦਾ ਕੰਮ ਹੈ ਜੀ। ਦੇਸ਼ ਦੇ ਵਿੱਚ ਸਭ ਤੋਂ ਉੱਪਰ ਸੰਵਿਧਾਨ ਆ, ਸਭ ਤੋਂ ਉੱਪਰ ਕਾਨੂੰਨ ਆ। ਕਾਨੂੰਨ ਸਰਵ ਉੱਚਾ ਸਾਡੇ ਲਈ। ਅਗਰ ਕਿਸੇ ਨੇ ਕੁਝ ਕੀਤਾ, ਅਗਰ ਸਾਬਤ ਹੋ ਗਿਆ ਤਾਂ ਉਹਨੂੰ ਸਜ਼ਾ ਹੋਏਗੀ ਜੀ, ਅਗਰ ਨਹੀਂ ਕੀਤਾ ਤਾਂ ਬਰੀ ਹੋ ਜਾਏਗਾ ਜੀ। ਇਹ ਕਾਨੂੰਨ ਦਾ ਕੰਮ ਆ, ਇਹ ਕਾਨੂੰਨ ਨੂੰ ਕਰਨ ਦਿਓ। ਕਾਨੂੰਨ ਆਪਣੀ ਕਰ ਰਿਹਾ ਜੀ। ਕੋਰਟ ਦੇ ਵਿੱਚ ਜਾਊਗਾ, ਉੱਥੇ ਸਬੂਤ ਹੋਣਗੇ, ਜੋ ਵੀ ਹੋਊਗਾ ਸਾਰਾ, ਉਸ ਤੋਂ ਬਾਅਦ ਕੋਰਟ ਦਾ ਫੈਸਲਾ ਆਊਗਾ। ਜੋ ਕੋਰਟ ਦਾ ਫੈਸਲਾ ਆਊਗਾ ਸਰਵ ਉੱਚਾ ਜੀ।
ਇੱਕ ਤੁਸੀਂ
ਕਿੰਨੇ ਦਿਨ ਲੱਗਣਗੇ ਨੈਕਸਟ ਪ੍ਰਧਾਨ ਮਿਲਣ ਨੂੰ ਨਗਰ ਕੌਂਸਲ ਨੂੰ?
ਨਹੀਂ, ਦੇਖੋ, ਫਿਲਹਾਲ ਤਾਂ ਜੀ ਜਿਵੇਂ ਸੀਨੀਅਰ ਮੀਤ ਪ੍ਰਧਾਨ ਨੇ ਜੀ ਅਮਰਜੀਤ ਕੌਰ ਸਾਹਨੀ, ਠੀਕ ਹੈ ਜੀ, ਤੇ ਉਹ ਆਪਣਾ ਕਾਰਜ ਜਿਹੜਾ ਜੀ ਉਹਨਾਂ ਨੂੰ ਬਤੌਰ, ਕਿਉਂਕਿ ਸੀਨੀਅਰ ਮੀਤ ਪ੍ਰਧਾਨ ਨੇ ਆਪਾਂ ਦਿੰਦੇ ਆ, ਉਹ ਠੀਕ ਠਾਕ ਕੰਮ ਕਰਨਗੇ ਜੀ, ਤਾਂ ਕਿਤੇ ਕੋਈ ਪ੍ਰੋਬਲਮ ਨਹੀਂ ਜੀ।
ਸੰਭਾਲਿਆ ਹੋਇਆ।
ਇਹਨਾਂ ਵੱਲੋਂ ਵੀ ਕੋਈ ਪ੍ਰੋਬਲਮ ਨਹੀਂ। ਮੈਨੂੰ ਦੱਸੋ ਜੀ, ਕੋਈ ਤੁਹਾਨੂੰ ਕੋਈ ਕਿੰਤੂ ਪਰੰਤੂ ਹੈ ਜੀ ਕਿਸੇ ਨੂੰ?
ਜੇ ਹੋਊ ਤਾਂ ਦੱਸ ਦਾਂਗੇ ਸਰ, ਹੈ ਹੀ ਨਹੀਂ ਹਲੇ ਕੋਈ।
ਕੋਈ ਕਿੰਤੂ? ਹਾਂ, ਬਿਲਕੁਲ ਜੀ। ਹਾਂ, ਅਗਰ ਆਪਾਂ ਨੂੰ ਲੱਗਦਾ ਕਿ ਕੋਈ ਕਿੰਤੂ ਪਰੰਤੂ ਆ, ਇਹ ਸਾਰੇ ਭਰਾਵਾਂ ਨੂੰ ਬਿਠਾ ਕੇ ਇਹਨਾਂ ਨੂੰ ਕਹਾਂਗੇ ਵੀ ਆ ਭਾਈ ਆਓ, ਵੀ ਆਪਾਂ ਜਿਹੜਾ ਆਪਾਂ ਨੂੰ ਕੋਈ ਇਸ਼ੂ ਆ ਰਿਹਾ ਔਰ ਆਪਾਂ ਇਹ ਇਸ਼ੂ ਤੇ ਆਪਾਂ ਮੈਂ ਚਾਹੁੰਦਾ ਕਿ ਇਦਾਂ ਨਹੀਂ ਇਦਾਂ ਹੋ ਜਾਵੇ, ਤਾਂ ਮੈਨੂੰ ਇਹ ਭਰੋਸਾ ਕਿ ਭਰਾ ਸਾਰੇ ਨਾਲ, ਭੈਣਾਂ ਮੇਰੇ
ਚਲੋ ਹੁਣ ਫਾਈਨਲ ਇਹ ਹੈ,
ਐਮਐਲਏ ਸਾਹਿਬ, ਫਾਈਨਲ ਇਹ ਗੱਲ ਹੋਈ, ਅਸਤੀਫਾ ਤੁਸੀਂ ਲੈ ਲਿਆ ਸੁਜਾਤਾ ਚਾਵਲਾ ਦਾ ਤੇ ਫਿਲਹਾਲ ਜਿਹੜੀ ਸਾਹਨੀ ਜਿਹੜੇ ਨੇ, ਮੈਡਮ ਸਾਹਨੀ ਨੇ, ਉਹ ਪ੍ਰਧਾਨਗੀ ਦੇ ਕਾਬਜ਼ ਰਹਿਣਗੇ।
ਸੀਨੀਅਰ ਮੀਤ ਪ੍ਰਧਾਨ ਨੇ ਜੋ ਜੀ।
ਹਾਂਜੀ, ਉਹ ਪ੍ਰਧਾਨਗੀ ਦੇ ਕਾਬਜ਼ ਰਹਿਣਗੇ।
ਜੀ।
ਹੁਣ ਨਾਭਾ
ਜਿਹੜਾ ਅੱਜ ਫੈਸਲਾ ਹੋਇਆ ਕਿ ਸਾਰੇ ਕੌਂਸਲਰ ਸਹਿਮਤ ਸੀ, ਜਿਹੜਾ ਸੁਜਾਤਾ ਚਾਵਲਾ ਦਾ ਅਸਤੀਫੇ ਦਾ ਐਲਾਨ ਕੀਤਾ ਐਮਐਲਏ ਦੇਵ ਮਾਨ ਨੇ।
ਹਾਂਜੀ, ਸਾਰੇ ਕੌਂਸਲਰ ਸਹਿਮਤ ਸੀਗੇ ਜੀ। ਦੇਵ ਮਾਨ ਜੀ ਨੇ ਬਹੁਤ ਦਿਲ ਦੇ ਗਹਿਰਾਈ ਦੇ ਫੈਸਲਾ ਲਿੱਤਾ, ਜੋ ਅਸੀਂ ਉਹ ਫੈਸਲੇ ਦੇ ਨਾਲ ਆ। ਉਹਨਾਂ ਨੇ ਸਾਡੇ ਉਹਨਾਂ ਦੇ ਅਸਤੀਫੇ ਨੂੰ ਮਨਜ਼ੂਰ ਕੀਤਾ। ਜੋ ਅਸੀਂ ਬੇਭਰੋਸਗੀ ਦਾ ਮਤਾ ਪਾਇਆ ਸੀਗਾ, ਉਹਨਾਂ ਨੇ ਸਾਡੇ ਇਸ ਮਤੇ ਨੂੰ ਦੇਖਦੇ ਹੋਏ ਉਹਨਾਂ ਨੇ ਉਹਨਾਂ ਤੋਂ ਅਸਤੀਫਾ ਲੈ ਲਿਆ ਅਤੇ ਸਾਡੇ ਨਾਭੇ ਦੀ ਗੱਲ ਸੁਣੀ ਔਰ ਸਾਡੇ ਕੌਂਸਲਰ ਸਾਰੇ ਸਾਹਿਬਾਨ ਬਹੁਤ ਖੁਸ਼ ਹੈ। ਉਹਨਾਂ ਨੂੰ ਸਾਰਿਆਂ ਨੂੰ ਇੱਕ ਕਰਕੇ ਉਹਨਾਂ ਨੇ ਅੱਜ ਇਹ ਪ੍ਰੂਫ ਕਰ ਦਿੱਤਾ ਕਿ ਇਹ ਨਾਭੇ ਦੇ ਨਾਲ ਹੈ। ਅਸੀਂ ਉਹਨਾਂ ਦੀ ਦਿਲ ਦੀ ਗਹਿਰਾਈਆਂ ਵਿੱਚੋਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ।
ਦੇਖਦੇ ਹੋ ਜੋ ਐਮਐਲਏ ਸਾਹਿਬ ਨੇ ਫੈਸਲਾ ਲਿਆ ਹੈ, ਪਸੰਦ ਹੈ ਤੁਹਾਨੂੰ?
ਸਭ ਤੋਂ ਪਹਿਲਾਂ ਤਾਂ ਅਸੀਂ ਐਮਐਲਏ ਸਾਹਿਬ ਦਾ ਧੰਨਵਾਦ ਕਰਦੇ ਹਾਂ। ਅੱਜ ਬਹੁਤ ਇਤਿਹਾਸਕ ਫੈਸਲਾ ਹੋਇਆ। ਸਾਰੇ ਜੋ ਐਮਸੀ ਭਾਈਚਾਰੇ ਨੇ ਮਿਲ ਕੇ ਇਹ ਮਤਾ ਲਿਆਂਦਾ ਸੀ, ਉਹਦਾ ਮੇਨ ਮਕਸਦ ਸੀਗਾ ਸੁਜਾਤਾ ਚਾਵਲਾ ਦਾ ਅਸਤੀਫਾ ਲੈਣਾ, ਜੋ ਕਿ ਅੱਜ ਐਮਐਲਏ ਸਾਹਿਬ ਨੇ ਕਲੀਅਰ ਕਰਤਾ। ਉਹਨਾਂ ਲਈ ਵੀ ਅਸਤੀਫਾ ਆ ਚੁੱਕਿਆ, ਉਹ 5-4 ਦਿਨਾਂ ਵਿੱਚ ਉਹਨੂੰ ਪਾਸ ਕਰਾ ਦੇਣਗੇ। ਤੇ ਅਸੀਂ ਸਾਰੇ ਹੀ ਕੌਂਸਲਰ ਸਾਹਿਬਾਨਾਂ ਦਾ ਧੰਨਵਾਦ ਆ ਜਿਨ੍ਹਾਂ ਨੇ ਸਾਡਾ ਇਹਦੇ ਵਿੱਚ ਸਾਥ ਦਿੱਤਾ ਤੇ ਬਹੁਤ ਇਤਿਹਾਸਕ ਫੈਸਲਾ ਹੋਇਆ ਇਹ।
ਜਿਹੜਾ
ਪਹਿਲਾਂ ਤਾਂ ਮੈਂ ਮੇਰੇ ਵੱਡੇ ਵੀਰ MLA Sardar Gurdev Singh Dev Mann ਜੀ ਦਾ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦਾ, ਕਿਉਂਕਿ ਸਾਨੂੰ ਪੂਰਾ ਭਰੋਸਾ ਸੀਗਾ, ਕਿਉਂਕਿ ਪਹਿਲਾਂ ਵੀ ਉਹ ਕਿਸਾਨਾਂ ਦੇ ਨਾਲ ਖੜ੍ਹਦੇ ਆਏ ਨੇ ਅਤੇ ਸਾਨੂੰ ਹੁਣ ਵੀ ਪੂਰਾ ਭਰੋਸਾ ਸੀਗਾ ਵੀ ਉਹ ਕਿਸਾਨਾਂ ਦੇ ਨਾਲ ਨਾਭੇ ਦੀ ਬਿਹਤਰੀ ਲਈ ਸਾਡੇ ਨਾਲ ਖੜ੍ਹਨਗੇ। MLA ਸਾਹਿਬ ਦਾ ਬਹੁਤ ਬਹੁਤ ਧੰਨਵਾਦ, ਕਿਉਂਕਿ ਜਿਹੜਾ ਅਸੀਂ ਬੇਭਰੋਸਗੀ ਮਤਾ ਪਾਇਆ ਸੀਗਾ, ਸਾਡਾ ਮੁੱਖ ਮਕਸਦ ਸੀਗਾ ਉਹਦਾ ਅਸਤੀਫਾ ਲੈਣਾ। ਉਹ MLA ਸਾਹਿਬ ਨੇ ਸਾਨੂੰ ਪੂਰਾ ਵਿਸ਼ਵਾਸ ਦਿਵਾਇਆ ਵੀ ਉਹਨਾਂ ਦਾ ਅਸਤੀਫਾ ਲੈ ਲਿਆ।